1300 ਰੁਪਏ ਦੇ ਵਿੱਚ ਆਟੋ ਕਰ ਲਿਆ। ਲੋਕਾਂ ਨੇ 12-1200 ਚ ਕਰੇ ਦੀ, ਅਸੀਂ ਚੱਲ 7 ਜਣੇ, ਬੰਦਾ ਵੀ ਵੱਧ ਗਿਆ ਸਾਡਾ, ਤਾਂ ਕਰਕੇ 1300 ਚ ਕਰ ਲਿਆ। ਤੇ ਆਟੋ ਦੇ ਵਿੱਚ ਅਸੀਂ ਫਸ ਫਸ ਕੇ ਬਹਿ ਗਏ।
ਹਵਾ ਆ ਰਹੀ ਆ ਓਏ।
ਔਰ ਆਟੋ ਦਾ ਬੰਨ ਤਾਂ ਨੇ ਘਰਾਟ ਬਾਈ, ਉਹ ਇਹ ਮੋਟਰਸਾਈਕਲ ਜਿਹੇ ਵਾਲਾ ਆਟੋ ਹੈ, ਫੁੱਲ ਸਪੀਡਾਂ ਤੇ। ਹੁਣ ਅਸੀਂ ਜਾਂਦੇ ਆਂਗੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ, ਜਿਹੜੇ ਲਾਹੌਰ ਸ਼ਹਿਰ ਦੇ ਅੰਦਰ ਨੇ। ਸਿੰਘ ਸਿੰਘਣੀਆਂ ਹੋ ਗਿਆ, ਰੇਲਵੇ ਸਟੇਸ਼ਨ ਵਾਲਾ, ਜਾਂ ਹੋਰ ਵੀ ਜਿੱਥੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ ਸੀ, ਤੇ ਸਾਈਂ ਮੀਆਂ ਮੀਰ ਜੀ ਦੇ ਦਰਬਾਰ ਜਾਵਾਂਗੇ। ਤੇ ਇਸ ਤਰ੍ਹਾਂ ਕਰਕੇ 4 ਜਾਂ 5 ਥਾਂ ਤੇ ਦਰਸ਼ਨ ਕਰਨ ਜਾਂਦੇ ਆ, ਜਿਹਦਾ 1300 ਰੁਪਿਆ ਪਾਕਿਸਤਾਨੀ 1300 ਦਿੱਤਾ ਹੈ। ਓਏ ਤੇਰੇ ਸਦਕੇ। ਤੇ ਮੈਂ ਤੁਹਾਨੂੰ ਦੱਸਦਾ ਵੀ ਆਪਣਾ ਜਿਹੜਾ 1000 ਰੁਪਿਆ ਹੁੰਦਾ ਹੈ, ਉਹਦਾ ਉਰੇ 2850 ਬਣ ਜਾਂਦਾ ਹੈ। ਜੇ ਆਪਾਂ ਕਰੀਏ 1300 ਤਾਂ ਆਪਣਾ ਲਾ ਲਓ ਵੀ 500 ਰੁਪਏ ਦਾ ਲਗਭਗ ਬਣ ਗਿਆ, 500 ਤੋਂ ਵੀ ਘੱਟ ਬਣ ਜਾਣਗੇ ਇਹ।
ਗੱਡੀਆਂ ਦਾ ਉੱਤੇ ਜਾਣਗੀਆਂ ਉੱਤੇ।
ਕਿਲੇ ਚੋਂ ਬਾਹਰ ਨਿਕਲੇ ਆਏ ਤੇ ਇਹ ਲਾਹੌਰ ਦੇ ਮੇਨ ਰੋਡ ਦੇ ਨਜ਼ਾਰੇ ਨੇ, ਜੋ ਸੜਕ ਹੈ ਜਿਹੜੀ ਕਿਲੇ ਦੇ ਬਾਹਰ ਦੀ ਲੰਘਦੀ ਹੈ। ਕੈਮਰਾ ਹਿਲਦਾ ਕਿਉਂਕਿ ਮੈਂ ਆਟੋ ਦੇ ਪਿੱਛੇ ਬੈਠਾ, ਇਸ ਲਈ ਕੈਮਰਾ ਹਿਲਦਾ, ਬਾਹਰ ਜ਼ਿਆਦੇ ਝੂਟੇ ਪੈਂਦੇ ਨੇ। ਅੱਜ ਮੈਂ ਗਿੰਬਲ ਦੇ ਉੱਪਰ ਨਹੀਂ ਲਗਾਇਆ ਹੋਇਆ।
ਉਹ ਬੰਦ ਵੀ ਕੀਤੀ ਆ ਟੈਂਪੋ।
ਇਹ ਲਾਹੌਰ ਹੈ, ਤੁਸੀਂ
ਇਹ ਕੰਪਨੀ ਚ ਬਣੇ ਬਣਾਏ ਆਉਂਦੇ ਨੇ।
ਦੇਖ ਸਕਦੇ ਹੋ ਲਾਹੌਰ ਦੀਆਂ ਸੜਕਾਂ, ਬਾਜ਼ਾਰ। ਕੱਲ੍ਹ ਵੀ ਤੁਹਾਨੂੰ ਦਿਖਾਇਆ ਸੀਗਾ ਬਾਜ਼ਾਰ ਲਾਹੌਰ ਦਾ, ਜਦੋਂ ਅਸੀਂ ਜੁੱਤੀ ਮਾਰਕੀਟ ਦੇ ਵਿੱਚ ਤੇ ਕੱਪੜਾ ਮਾਰਕੀਟ ਦੇ ਵਿੱਚ ਗਏ ਸੀ। ਆਹਾ,
ਜਾਂ ਇੱਕ
ਇਹ ਕਲਸਟਰ ਬੱਸਾਂ ਨੇ, ਜਿਵੇਂ ਦਿੱਲੀ ਦੇ ਵਿੱਚ ਚੱਲਦੀਆਂ ਨੇ ਉਸ ਤਰ੍ਹਾਂ ਦੀਆਂ, ਲਾਹੌਰ ਸ਼ਹਿਰ ਦੇ ਅੰਦਰ ਚੱਲਣ ਵਾਲੀਆਂ।
ਹੈਗਾ ਰਵਾਜ ਜੀ।
ਅੱਜ ਫੇਰ ਇੱਥੋਂ ਜੁੱਤੀ ਮਾਰਕੀਟ ਜੀ ਸ਼ੁਰੂ ਹੋ ਗਈ ਦੁਬਾਰੇ, ਜੁੱਤੀ ਮਾਰਕੀਟ ਵਾਂਗੂ। ਲੈਦਰ ਦਾ ਕੰਮ ਹੈਗਾ, ਜਿੱਥੇ ਫਿਟਿੰਗ ਵਗੈਰਾ ਕਰਦੇ ਨੇ, ਜੁੱਤੀਆਂ ਬਣਦੀਆਂ ਨੇ ਜਿੱਥੇ ਕਾਰਖਾਨੇ, ਉਹ ਮਾਰਕੀਟ ਜੀ ਲੱਗਦੀ ਹੈ ਇਹ। ਇਹ ਜੋ ਤੁਸੀਂ ਦੇਖ ਰਹੇ ਹੋ ਸਾਹਮਣੇ ਪਈਆਂ ਨੇ, ਇਹ ਲੈਦਰ ਦੀਆਂ ਰੋਲ ਨੇ ਲੈਦਰ ਦੇ।
ਇਹਨੂੰ ਗੱਲ ਹੈ ਗੁਰਦੁਆਰੇ ਦਾ ਪਤਾ ਨਹੀਂ ਹੈ।
ਇਹ ਸ਼ਾਇਦ ਸਾਨੂੰ ਚੂਨਾ ਮੰਡੀ ਲੈ ਕੇ ਜਾਂਦਾ ਹੋਊਗਾ, ਜਦ ਕਿ ਅਸੀਂ ਕੱਲ੍ਹ ਚੂਨਾ ਮੰਡੀ ਦੇ ਦਰਸ਼ਨ ਕਰੇ ਆਏ। ਇਹਨੂੰ ਕਿਹਾ ਵੀ ਸੀ ਵੀ ਅਸੀਂ ਨੇ ਜਾਣਾ ਨਹੀਂ ਹੈਗਾ, ਅਸੀਂ ਜਾ ਆਏ ਕੱਲ੍ਹ। ਚੱਲ ਲੈ ਕੇ ਜਾਂਦਾ ਤਾਂ ਵਗ ਚਲੋ।
ਇਹ ਪੁਰਾਣਾ ਲਾਹੌਰ ਹੈ ਸਾਰਾ, ਜੋ ਤੁਸੀਂ ਦੇਖ ਰਹੇ ਹੋ ਪੁਰਾਣਾ ਲਾਹੌਰ ਕਹਿੰਦੇ ਨੇ ਇਹਨੂੰ।
ਝਾਕਦੇ ਆਪੀ ਫੇਰ ਆਪੀ ਜਾਂਦੇ। ਹੁਣ ਮੈਂ ਕਿਹਦੀ ਸੁੱਟ ਦੱਬਦਾ? ਨਹੀਂ ਦੱਬਦਾ ਗੱਲਾਂ ਸੁਣਦੇ ਨਹੀਂ ਉੱਧਰ ਵੀ ਗਿਣੀ ਜਾਵੇ। ਚੱਲ ਦੇਖਦੇ ਬੜਾ ਮੇਰਾ ਪਰਾ।
ਹਾਂ,
ਉਹਨਾਂ ਟਾਂਗੇ ਜਾਂ ਫੱਟੀਆਂ ਲੈਣ ਗਿਆ ਉਹ।
ਫੱਟੀਆਂ।
ਕਹਿੰਦਾ ਰੌਲਾ ਵੱਧ ਪਾਈ ਜਾਂਦੇ ਨੇ। ਤੂੰ ਤਾਂ ਉਹਨੂੰ ਬੁਲਾਈ ਜਾਂਦੇ ਆਉਣ ਵਾਲੀ। ਮੈਂ ਕਿਹਾ ਲਾ ਦੇ ਇਹਨਾਂ ਨੂੰ ਸਾਰੇ। ਕਹਿੰਦੇ ਮੋਗਾ ਛੱਪੀ ਗਿਆ ਮੋਗਾ ਬਰਨਾਲੇ।
ਮੈਨੂੰ ਐਂ ਦੱਸੋ ਬਈ, ਖੜ ਜਾਓ, ਮੈਨੂੰ ਐਂ ਦੱਸੋ ਵੀ ਡਰਾਈਵਰ ਕਿੱਥੇ ਬੈਠੂਗਾ? ਟੈਂਕੀ ਤੇ ਤਾਂ ਗੁਰਤੇਜ ਬੈਠੇ।
ਨਹੀਂ ਮੁੱਕਿਆ ਤੇ ਨਹੀਂ ਵੈਸੇ।
2,40,000 ਰੁਪਏ ਤੋਲਾ ਸਿਉਨਾ ਹੈਗਾ ਪਾਕਿਸਤਾਨ ਦੇ ਵਿੱਚ ਹੈ। 2,40,000 ਰੁਪਏ ਤੋਲਾ। ਇਹ ਸਿਉਨੇ ਦੀ ਮਾਰਕੀਟ ਹੈ। ਇਹ ਆ ਗਈ ਕੈਮਰਿਆਂ ਦੀ ਮਾਰਕੀਟ। ਇੱਥੇ ਸਾਰੇ ਕੈਮਰਿਆਂ ਦੀਆਂ ਦੁਕਾਨਾਂ ਨੇ, ਰਿਪੇਅਰ ਕਰਾ ਲਓ ਚਾਹੇ ਤੁਸੀਂ ਨਵਾਂ ਲੈ ਲਓ, ਫੋਟੋਗ੍ਰਾਫੀ ਨਾਲ ਸੰਬੰਧਿਤ ਸਾਰੀ ਮਾਰਕੀਟ ਹੈ ਇਹ। ਸਲਾਮ ਅਲੈਕੁਮ। ਹਾਂਜੀ ਵਧੀਆ, ਸਭ ਵਧੀਆ ਬਸ। ਆਏ ਹਾਏ, ਜੇ ਇਹਨੂੰ 1500 ਦਿੰਦੇ ਫਿਰ ਇਹ ਹੌਲੀ ਲੈ ਕੇ ਜਾਂਦਾ ਵੀ ਗੁੱਸਾ ਦਿਖਾ ਰਿਹਾ ਹੁਣ ਇਹ। ਉਹਦੇ ਤੇ ਬੇਰ ਬੂਰ ਜੇ ਕਹਿੰਦੇ ਨੇ, ਮਸ਼ਹੂਰ ਹੁੰਦੇ ਨੇ ਬੇਰ, ਉਹ ਪਏ ਤੇ ਉੱਥੇ ਜਿਹੜੇ।
ਰੌਲਾ ਨਹੀਂ ਹਟਦੇ ਪਾਣੋ ਆਪਦਾ।
ਇਹ ਏਰੀਆ ਹੈਗਾ ਇਹਨਾਂ ਦਾ ਕੋਰਟ ਏਰੀਆ।
ਖਾਣਾ ਖਾਣਾ ਖਵਾਈਏ ਜਨਾਬ ਨੂੰ।
ਬਾਕੀ ਦੇਖਦੇ ਆ ਲਵੇ ਲੱਗ ਕੇ। ਅੰਬ ਦਾ ਰੇਟ ਹੈ 150 ਰੁਪਏ, ਯਾਨੀ ਆਪਣਾ 50-60 ਰੁਪਏ ਕਿਲੋ ਦੇ ਹਿਸਾਬ ਨਾਲ। 250 ਦਾ ਬਰਗਰ, 200 ਦਾ ਬਰਗਰ। ਉਤਰੀਏ। ਆਹ ਲਓ ਕੁਛ ਆ ਗਿਆ ਉਰੇ, ਕੀ ਆ ਗਿਆ?
ਕਿਹੜੇ ਪਾਸੇ ਗੁਰਦੁਆਰਾ ਸਾਹਿਬ? ਇਹੀ ਕਿਹੜਾ ਗੁਰਦੁਆਰਾ ਸਾਹਿਬ ਹੈ?
ਇਹ ਜੀ ਤੁਹਾਨੂੰ ਉਹ ਭਾਈ ਦੱਸਦਾ ਅੰਦਰ।
ਅੱਛਾ ਠੀਕ ਹੈ, ਚਲੋ ਬਾਈ।
ਉਹ ਖੜੇ ਕਿੰਨੇ ਸਾਰੇ ਭਾਈ।
ਅੱਛਾ ਠੀਕ ਹੈ,
ਜਲਦੀ ਆਇਓ।
ਚਲੋ ਬਈ। ਇੱਥੇ ਕੰਮ ਚੱਲ ਰਿਹਾ ਗੁਰਦੁਆਰਾ ਸਾਹਿਬ ਦਾ, ਦੇਖਦੇ ਹਾਂ ਇਹ ਕਿਹੜਾ ਗੁਰਦੁਆਰਾ ਸਾਹਿਬ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਾਮ ਤਖਤੇ ਦੇ ਉੱਪਰ ਲਿਖਿਆ ਹੈ, ਧੰਨ ਧੰਨ ਮਾਤਾ ਕੌਲਾਂ ਜੀ। ਦੇਖਦੇ ਹਾਂ, ਇਹ ਪਾਣੀ ਪੀਵਾਂਗੇ ਆਪਾਂ। ਹਾਲੇ ਤਾਂ
ਕਿਹੜੀ ਜਗ੍ਹਾ ਤੋਂ ਆਏ ਹੋ? ਸਾਰੇ ਇੱਕੋ ਏਰੀਏ ਦੇ?
ਹਾਲੇ ਤਾਂ ਬਣ ਰਿਹਾ, ਰਿਪੇਅਰ ਚੱਲ ਰਹੀ ਹੈ।
ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਔਰ ਮਾਤਾ ਕੌਲਾ ਜੀ ਦਾ ਘਰ। ਗੁਰੂ ਸਾਹਿਬ ਇੱਥੇ ਉਹਨਾਂ ਨੂੰ ਮਿਲਣ ਵਾਸਤੇ ਆਏ ਸੀ। ਇਹ ਉਹ ਅਸਥਾਨ
ਗੁਰੂ ਹਰਗੋਬਿੰਦ ਜੀ ਇੱਥੇ ਉਹਨਾਂ ਨੂੰ ਮਿਲਣ ਵਾਸਤੇ ਆਏ ਸੀ।
ਮਿਲਣ ਵਾਸਤੇ ਆਏ ਸੀ।
ਮਾਤਾ ਕੌਲਾ ਜੀ ਦਾ ਇਹ ਘਰ ਹੈ।
ਇੱਕ ਘਰ, ਹਾਂਜੀ ਘਰ।
ਠੀਕ ਹੈ ਜੀ।
ਇੱਥੇ ਹੀ ਆਪਣਾ ਘੋੜਾ ਬੰਨ੍ਹਿਆ ਸੀ ਗੁਰੂ ਸਾਹਿਬ ਨੇ ਦਰਖਤ ਤੇ, ਨਾਲ ਹੀ ਉਹ ਜਿਹੜਾ ਬਣਦਾ ਦਰਖਤ ਹੈ।
ਅੱਛਾ ਠੀਕ ਹੈ। ਇਹ ਜਿਹੜਾ ਦਰਖਤ ਹੈ ਪਿੱਪਲ ਜੇ ਦਾ, ਇਹਦੇ ਨਾਲ ਘੋੜਾ ਬੰਨਿਆ ਸੀ ਗੁਰੂ ਮਹਾਰਾਜ ਨੇ। ਆਪਾਂ ਲਵੇ ਜਾ ਕੇ ਵੀ ਦੇਖਾਂਗੇ। ਅੱਛਾ, ਹੁਣ ਇਹ ਰਿਪੇਅਰ ਤੇ ਨਵੀਂ ਉਸਾਰੀ ਹੋ ਰਹੀ ਹੈ।
ਇਹ ਬਿਲਡਿੰਗ ਜਿਹੜੀ ਹੈ ਮੇਨ, ਇਹ ਰਿਪੇਅਰਿੰਗ ਕਰ ਰਹੇ ਹਾਂ ਤੇ ਬਾਕੀ ਸਾਈਡ ਤੇ ਜਿਹੜੇ ਕਮਰੇ ਬਣਾ ਰਹੇ ਆ ਰਿਹਾਇਸ਼ ਵਾਸਤੇ, ਸੇਵਾਦਾਰਾਂ ਵਾਸਤੇ, ਉਹ ਨਵੇਂ ਬਣ ਰਹੇ ਨੇ।
ਠੀਕ ਹੈ ਜੀ। ਅੱਛਾ ਠੀਕ ਹੈ ਜੀ।
ਪਹਿਲੀ ਬਿਲਡਿੰਗ ਹੈਗੀ ਤੇ ਉਹ 47 ਤੋਂ ਪਹਿਲਾਂ ਦੀ।
ਇਹ ਪਹਿਲੀ ਬਿਲਡਿੰਗ ਹੀ ਹੈ ਹਾਂਜੀ, ਇਹ ਜਿੰਨੀ ਵੀ ਦੀਵਾਰਾਂ ਦੇਖ ਰਹੇ ਹੋ ਤੁਸੀਂ, ਇਹ ਸਾਰੀਆਂ ਪੁਰਾਣੀਆਂ ਨੇ, ਸਿਰਫ ਅਸੀਂ ਇਹਨੂੰ ਪਲਸਤਰ ਕੀਤਾ ਵਾ।
ਅੱਛਾ, ਇਹ ਪਹਿਲੀਆਂ। ਠੀਕ ਹੈ, ਠੀਕ।
ਔਰ ਇਸ ਗੁੰਮਚੀਆਂ ਜਾਂ ਪਾਲਕੀਆਂ ਜਿਹੜੀਆਂ ਬਣਾਈਆਂ ਨੇ, ਇਹ ਅਸੀਂ ਹੁਣ ਆ ਕੇ ਬਣਾਏ।
ਬਣਾਏ ਹੁਣ ਬਣਾਏ, ਮਤਲਬ ਪੁਰਾਣੀਆਂ ਨਿਸ਼ਾਨੀਆਂ ਹੈਗੀਆਂ।
ਹਾਂਜੀ, ਪੁਰਾਣੀ, ਇਹ ਸਭ ਤੋਂ ਪੁਰਾਣੀ ਬਿਲਡਿੰਗ ਹੈ।
ਹਾਂ, ਮਤਲਬ ਠੀਕ ਹੈ, ਇਹ ਚਾਹੀਦੀ।
ਇਹਦੀ 12-13 ਫੁੱਟ ਥੱਲੇ ਨੀਂਹ ਹੈ ਜੀ।
ਅੱਛਾ, ਕਿੰਨੀ ਜੀ?
12-13 ਫੁੱਟ ਅਜੇ ਵੀ ਨੀਂਹ ਹੈ।
ਠੀਕ।
ਉਹ ਜਿਹੜੀ ਸੜਕ ਤੇ ਅਸੀਂ ਖੜੇ ਹਾਂ, ਉਹ ਸੜਕ ਤੋਂ ਨੀਵੀਂ ਆ, ਗਿਆ ਭਰਨ ਵਾਸਤੇ ਗਿਆ।
ਉਹ ਉਹਦੇ ਠੀਕ ਆ, ਹਾਂ ਹੈਗਾ ਹੈਗਾ ਇੰਨਾ। ਉੱਥੋਂ ਚੱਕੀ ਨੇ, ਉੱਥੋਂ ਚੱਕੀ ਨੇ।
ਹਾਂਜੀ, ਉੱਥੋਂ ਚੁੱਕੀ ਗਈ ਹੈ ਕਿਉਂਕਿ ਅਸੀਂ ਇਹ ਜਗ੍ਹਾ ਬਣਾ ਰਹੇ ਹਾਂ।
ਨਵੀਂ ਬਿਲਡਿੰਗ ਦੀ ਉਸਾਰੀ ਹੋ ਰਹੀ ਹੈ ਤੇ ਪੁਰਾਣੀ ਬਿਲਡਿੰਗ ਨੂੰ ਰਿਪੇਅਰ ਕਰਕੇ ਆਹ ਗੁੰਮਚੀਆਂ ਵਗੈਰਾ ਸਾਰੀਆਂ ਦੁਬਾਰੇ ਨਵੀਆਂ ਬਣਾਈਆਂ ਗਈਆਂ ਨੇ। ਆਹ ਬਾਦਰੇ ਮੋਰੀਆਂ ਨਵੀਆਂ ਬਣਾਈਆਂ ਗਈਆਂ ਨੇ, ਪਰ ਇਹ ਬਿਲਡਿੰਗ 47 ਵੇਲੇ ਤੋਂ ਪਹਿਲਾਂ ਦੀ ਹੈ, ਇਹਦੀ ਹੁਣ ਰਿਪੇਅਰ ਕੀਤੀ ਗਈ ਹੈ। ਆਹ ਜੋ ਬਿਲਡਿੰਗਾਂ ਨੇ, ਰਿਹਾਇਸ਼ੀ ਕਮਰੇ ਵਗੈਰਾ ਜਾਂ ਇਹ ਲੰਗਰ ਦੀ ਬਿਲਡਿੰਗ ਵਗੈਰਾ ਸਾਰਾ, ਜਾਂ ਆਪਾਂ ਕਹੀਏ ਵੀ ਇਹ ਜਗ੍ਹਾ ਦੇ ਉੱਪਰ ਜੋ ਬਣ ਰਿਹਾ ਇਹ ਨਵਾਂ ਬਣ ਰਿਹਾ। ਹੁਣ ਆਪਾਂ ਚੱਲਦੇ ਹਾਂ ਅਗਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ। ਆਪਾਂ ਚੱਲਦੇ ਹਾਂ ਆਪਦੇ ਆਟੋ ਕਨੀ।
ਗੜਬੜ ਸਲਾਹ ਕਦੇ ਕਿਵੇਂ ਕਦੇ ਕਿਵੇਂ। ਸਾਈਂ ਮੀਆਂ ਮੀਰ ਦੇ ਜਾਣਾ ਹੈ ਤਾਂ ਤੁਸੀਂ ਲਾਲ ਖੂਹ ਛੱਡ ਦਿਓ, ਜੇ ਲਾਲ ਖੂਹ ਜਾਣਾ ਸਾਈਂ ਮੀਆਂ ਮੀਰ ਦੇ ਛੱਡ ਦਿਓ। ਪਿੱਛੇ ਛੱਜੂ ਦਾ ਚਵਾਰਾ ਰੋਲਤਾ ਇਹਨਾਂ ਨੇ, ਉੱਥੇ ਲੈ ਕੇ ਜਾਊ ਪਤਾ ਨਹੀਂ ਨਾ ਲੈ ਕੇ ਜਾਊ। ਦਿੱਲੀ ਗੇਟ, ਦਿੱਲੀ ਗੇਟ ਦੇ ਨਾਲ ਸੁਰਜਨ ਸਿੰਘ ਵਾਲੀ ਗਲੀ, ਉਹ ਦਿਖਾ ਕੇ ਲਿਆਊਗਾ, ਰੇਲਵੇ ਸਟੇਸ਼ਨ ਦਿਖਾ ਕੇ ਲਿਆਊਗਾ। ਦੋ ਗੁਰਦੁਆਰਾ ਸਾਹਿਬ ਨੇ ਉੱਥੇ, ਸਿੰਘ ਸਿੰਘਣੀਆਂ ਵਗੈਰਾ। ਤੇ ਹੋਰ ਦੇਖਦੇ ਆ ਫਿਰ, ਅੱਧ ਪਚੱਧ ਜਿਹਾ ਹੋ ਜਾਊਗਾ ਕੰਮ ਗੜਬੜ ਜੀ, ਕੁਛ ਨਾ ਕੁਛ ਤਾਂ ਮਿਸ ਹੋਊਗਾ ਹੀ ਹੋਊਗਾ ਪੱਕਾ।
ਯਾਰ ਤੋਂ ਬਾਹਰ ਕੰਮ ਹੀ ਆ। ਚਲੋ ਜੀ ਭਾਈ।
ਅੱਛਾ ਠੀਕ ਹੈ ਜੀ।
ਹੈਲੋ, ਇਹ ਹੁਣ ਆਪਾਂ ਆ ਗਏ ਦਰਬਾਰ ਤੇ।
ਹੂੰ ਹੂੰ
ਮੈਨੂੰ ਤੁਸੀਂ ਕਿਹਾ ਗੁਰਦੁਆਰਿਆਂ ਦਾ ਸੀ।
ਹੁਣ ਇਹ ਆ ਗਿਆ ਦਰਬਾਰ ਹਜ਼ਰਤ ਮੀਆਂ ਮੀਰ ਜੀ ਦਾ, ਸਾਈਂ ਮੀਆਂ ਮੀਰ ਜੀ ਦਾ ਦਰਬਾਰ ਆ ਗਿਆ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਸੀ, ਜਿਨ੍ਹਾਂ ਦੀ ਬਹੁਤ ਵਧੀਆ ਦੋਸਤੀ ਲਿਹਾਜ਼ ਕਹੀਏ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਨਾਲ ਸੀ। ਜਦੋਂ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ 'ਤੇ ਬਿਠਾਇਆ ਗਿਆ ਸੀ, ਉੱਪਰ ਰੇਤ ਪਾਈ ਜਾ ਰਹੀ ਸੀ, ਤਾਂ ਉਸ ਵਕਤ ਵੀ ਸਾਈਂ ਮੀਆਂ ਮੀਰ ਜੀ ਗੁਰੂ ਅਰਜਨ ਦੇਵ ਜੀ ਦੇ ਨੇੜੇ ਹੀ ਖੜ੍ਹੇ ਸਨ। ਚਲੋ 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 ਚਲੋ, ਮੱਚ ਗਏ ਪੈਰ, ਮੱਚ ਗਏ, ਮੱਚ ਗਏ।
ਪੈਰ ਮੱਚਦੇ ਨੇ ਬਈ, ਚਲੋ ਹਿੰਮਤ ਨਾਲ ਚਲੋ, ਹਿੰਮਤ ਨਾਲ, ਪੈਰ ਮੱਚਦੇ ਨੇ, ਹਿੰਮਤ ਨਾਲ ਚਲੋ।
ਹਾਂ ਜੀ, ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਤੀ।
ਹੋਰ ਜੀ ਭਰਾ ਜੀ, ਕੀ ਹਾਲ ਨੇ ਜੀ? ਆਇਆਂ ਨੂੰ।
Thank you. ਕਿੱਧਰ ਸਾਹਿਬ ਤੋਂ ਕਿੱਦਾਂ ਜੀ? ਇੱਧਰ ਆ।
ਹਾਂ, ਇਹ ਜਾਓ ਤੁਸੀਂ, ਇਹ ਦੇਖੋ। ਨਹੀਂ ਨਹੀਂ, ਇਹ ਉੱਪਰ ਹੈ, ਸੀੜੀਆਂ ਚੜੋ ਸਰਕਾਰ ਦੇ ਕੋਲ। ਮੀਆਂ ਸਾਹਿਬ ਦੇ ਕੋਲ ਆ ਗਏ ਹੋ ਤੁਸੀਂ।
ਪੈਰ ਵੱਡੇ ਮੱਛੀ
ਇਹ ਦੇਖੋ ਜੀ, ਫਾਇਰ ਹੋਰ ਠੰਡੇ ਕਰ।
ਉਹ ਤੇਰੇ ਸਦਕੇ ਤੇਰੇ ਚਕਾਤੀ ਛਾਲ। ਸਿਖਰ ਦੁਪਹਿਰੇ ਜੇਠ ਹਾੜ ਚ ਤਪਦੇ ਪੱਥਰ ਦੇ ਉੱਪਰ ਜਮਾਂ ਹੀ ਠੰਡਾ ਪੱਥਰ ਹੈ, ਅੱਗ ਪੈਂਦੀ ਹੈ ਜਮੀ ਨਿਰੀਏ। ਉਹ ਤੇਰੇ ਦੀ ਅੱਗ ਕਿਹਾ ਬੜਾ ਕਿਹਾ। ਜਿਵੇਂ ਅੰਗਿਆਰਿਆਂ ਤੇ ਤੁਰ ਪਏ ਹੋਏ ਜੇ ਪੱਥਰ ਤੇ ਤੁਰ ਪਏ, ਇੱਕੋ ਗੱਲ ਹੈ।
ਤਾਈ ਅੰਗਿਆਰੇ ਨੇ।
ਵਾਹਿਗੁਰੂ। ਇਹ ਮਜ਼ਾਰ ਹੈ, ਦਰਬਾਰ ਹੈ ਸਾਈਂ ਮੀਆਂ ਮੀਰ ਜੀ ਦਾ।
ये वो वास्ता है हज़रत
ਇਹ ਆ ਫੜ ਕੇ ਦੱਸ ਯਾਰ ਆ।
ये तो दरूद शरीफ लिखा हुआ।
ਇਹ ਫਾਰਸੀ ਹੈ।
दरूद शरीफ लिखा हुआ।
ਉਹ ਭਾਈ ਸਾਹਿਬ ਦੀ ਦੱਸੋ ਜੀ ਕਿਆ ਕਿਆ
ਜੀ।
ਨਹੀਂ, ਪੰਜਾਬੀ ਚ ਨਹੀਂ ਹੈ।
ਮੀਆਂ ਮੀਰ इधर आए हैं 982 हिजरी।
ਇਹਨਾਂ ਦਾ ਸਨ ਹੋਰ ਹੈ ਨਾ, ਸਾਨੂੰ ਉਹ ਸਨ ਨਹੀਂ ਪਤਾ ਲੱਗਦਾ ਇਹਨਾਂ ਦਾ।
हाँ जी, हाँ जी जनाब जी।
ਬਸ ਇੱਕ ਜਗ੍ਹਾ ਦੇਖਣੀ ਸੀ, ਜਗ੍ਹਾ ਦੇਖਣੀ ਸੀ ਬਸ।
ਸਾਡੇ बहुत ही पूजनीक है, इसीलिए हम इधर आए।
हाँ जी, हमने पढ़ा वो किताबों में।
हाँ, ये हमारे पांचवें जो गुरु थे ना, उनके दोस्त थे।
हाँ जी।
उनके साथ इनका अच्छा संबंध था।
आपके जो सातवें गुरु है ना, उन्होंने चबच्चे में स्नान किया।
हाँ। अच्छा।
हमारे जो हजरत ख्वाजा निज़ामुद्दीन औलिया रहमतुल्लाहि ताला अलैह हिंदुस्तान में है ना, उन्होंने चबच्चे में वुज़ू किया है।
अच्छा।
ये इधर धर्मपुरा के पास एक चबच्चा होता था, उधर आपके जो सातवें गुरु है ना, उन्होंने स्नान किया है।
ठीक है।
हाँ जी।
ठीक है जी। कहाँ पे है वो जगह, कहाँ पे है?
वो इधर होती थी, अब वो नहीं है।
अभी नहीं है, वो ख़त्म हो गई।
हाँ जी, वो जब जब से ये इंक्रोचमेंट हुई है तो उस वक्त ये ख़त्म हो गई है।
हाँ। ख़त्म हो गई, ठीक। समय के साथ ख़त्म हो जाता है।
आपकी ड्यूटी है?
नहीं।
अच्छा, वैसे ही।
हाँ जी।
ठीक।
हमने आप बड़ी किताबें पढ़ी हैं, गुरु कबीर बचन दास की, गुरु तुलसीदास की।
जी।
हाँ जी, बड़ी हमने ये पंजाबी की किताबें पढ़ी हैं हमने।
ਇਹ ਸਮਾਧ ਜਾਂ ਕਬਰ, ਕਬਰ ਕਹਿ ਲਈਏ, ਮਕਬਰਾ ਕਹਿ ਲਈਏ, ਹੈ ਨਾ? ਕਬਰ ਮਕਬਰਾ ਇੱਕੇ ਚੀਜ਼ ਹੁੰਦੀ ਹੈ ਨਾ। ਹਾਂ, ਇਹ ਹੈ ਸਾਈਂ ਮੀਆਂ ਮੀਰ ਜੀ ਦੀ, ਜਿਨ੍ਹਾਂ ਨੇ ਹਰਿਮੰਦਰ ਸਾਹਿਬ ਦੀ ਨੀਂਹ ਰੱਖੀ ਸੀ। ਗੁਰੂ ਅਰਜਨ ਦੇਵ ਜੀ ਮਹਾਰਾਜ ਨਾਲ ਇਹਨਾਂ ਦਾ ਬਹੁਤ ਚੰਗਾ ਸੰਬੰਧ ਸੀਗਾ, ਰਿਸ਼ਤਾ ਸੀਗਾ। ਤੇ ਹੁਣ ਸੰਗਤ ਗਈ ਹੈ ਪਾਣੀ ਪੀਣ। ਭਖਦੇ ਪੱਥਰ ਦੇ ਉੱਪਰ ਦੀ ਜਿਹੋ ਜਿਹੇ ਅੰਗਾਰੇ ਵਿਛਾਏ ਹੋਣ, ਇਹੋ ਜਿਹਾ ਸਿਖਰ ਦੁਪਹਿਰੇ ਇਹ ਪੱਥਰ ਹੋਇਆ ਪਿਆ। ਤੇ ਦੁਬਾਰੇ ਫੇਰ ਆਪਾਂ ਨੇ ਦੌੜ ਲਾ ਕੇ ਗੇਟ ਕੰਨੀ ਨੂੰ ਜਾਣਾ ਹੈ। ਹਾਏ ਹਾਏ, ਬਾਹਲਾ ਜ਼ਿਆਦਾ ਤਪਿਆ ਪਿਆ ਕੰਮ। ਸਾਈਂ ਮੀਆਂ ਮੀਰ ਜੀ ਦੀ ਸਮਾਧ ਦੇ ਦਰਸ਼ਨ ਕਰਕੇ, ਮਕਬਰੇ ਦੇ ਦਰਸ਼ਨ ਕਰਕੇ ਹੁਣ ਅਸੀਂ ਚੱਲੇ ਆਂਗੇ ਅੱਗੇ ਹੋਰ ਪਾਸੇ ਨੂੰ। ਸ਼ਾਇਦ ਸਟੇਸ਼ਨ ਵਾਲੀ ਸਾਈਡ ਲੈ ਕੇ ਜਾਊਗਾ। ਹੁਣ ਦੇਖਦੇ ਹਾਂ ਕਿੱਧਰ ਲੈ ਕੇ ਜਾਂਦਾ।
ਓਏ ਤੇਰੇ ਸਦਕੇ ਤੇਰੇ। ਕਹਿੰਦੇ ਦਿਲ ਦਾ ਨਹੀਂ ਮਾੜਾ ਸਿੱਧੂ ਮੂਸੇ ਵਾਲਾ, ਹੁਣ ਕੋਈ ਉਂਗਲੀ ਖੜੀ ਕਰਕੇ ਉਹ ਗਾ ਕੇ ਗਿਆ ਲਵਾਉਂਦੀ। ਹਰ ਕੋਈ ਇਸ ਤਰ੍ਹਾਂ ਹੱਥ ਖੜਾ ਕਰਕੇ ਜਾਂਦਾ ਹੈ, ਕਈ ਦਿਲ ਤੇ ਹੱਥ ਰੱਖ ਕੇ ਸਲਾਮ ਕਰਕੇ ਜਾਂਦੇ ਨੇ। ਬਹੁਤ ਵਧੀਆ ਲੋਕਾਂ ਦਾ ਵਤੀਰਾ ਹੈ ਲਾਹੌਰ ਦੇ ਵਿੱਚ। ਇਹ ਲੋਹਾ ਮਾਰਕੀਟ, ਲੋਹਾ ਮਾਰਕੀਟ ਦੇ ਵਿੱਚ ਇਹ ਹੈ ਗੁਰਦੁਆਰਾ, ਗੁਰਦੁਆਰਾ ਸਾਹਿਬ ਸਿੰਘ ਸਿੰਘਣੀਆਂ। ਇਹ ਆਪਾਂ ਤੋਂ ਪਹਿਲਾਂ ਆ ਜਾਂਦੇ ਨੇ, ਹਨਾ। ਪਾਕਿਸਤਾਨ ਦੇ ਸਿੱਖ ਗੁਰਧਾਮਾਂ ਦੀ ਕਾਰ ਸੇਵਾ ਸੰਗਤਾਂ ਦੇ ਉਦਮ ਅਤੇ ਸਹਿਯੋਗ ਨਾਲ ਚੱਲ ਰਹੀ ਹੈ। ਗੁਰਦੁਆਰਾ ਸਾਹਿਬਾਨ ਦੀ ਸੇਵਾ ਵਿੱਚ ਆਪਣਾ ਹਿੱਸਾ ਪਾ ਕੇ ਜਨਮ ਸਫਲਾ ਕਰੋ ਜੀ। ਗੁਰਦੁਆਰਾ ਸ਼ਹੀਦਗੰਜ ਸਿੰਘ ਸਿੰਘਣੀਆਂ।
ਲੈਣੀ ਰਿਪੋਰਟ।
ਵਾਲੇਕੁਮ ਅਸਲਾਮ। ਹਾਂ, ਇਹ ਗੁਰਦੁਆਰਾ ਸ਼ਹੀਦਗੰਜ ਸਿੰਘਾਂ ਸਿੰਘਣੀਆਂ, ਨਾਖਾਸ ਚੌਂਕ, 9 ਲੱਖਾ ਬਾਜ਼ਾਰ, ਲਾਹੌਰ ਹੈ। ਇੱਥੇ ਬੀਬੀਆਂ ਸਿੰਘਣੀਆਂ ਨੇ ਆਪਣੇ ਬੱਚਿਆਂ ਦੇ ਟੋਟੇ ਟੋਟੇ ਕਰਵਾ ਲਏ, ਪਰ ਧਰਮ ਨਹੀਂ ਛੱਡਿਆ। ਆਪਣੇ ਬੱਚਿਆਂ ਦੀਆਂ ਆਂਦਰਾਂ ਦੇ ਹਾਰ ਗਲਾਂ ਵਿੱਚ ਪਵਾ ਲਏ, ਖੰਨੀ ਖੰਨੀ ਰੋਟੀ 'ਤੇ ਗੁਜ਼ਾਰਾ ਕੀਤਾ, ਸਵਾ ਸਵਾ ਮਣ ਪੀਸਣ ਪੀਸਿਆ। ਲੱਖਾਂ ਬੀਬੀਆਂ ਤੇ ਸਿੰਘ ਸ਼ਹੀਦ ਕੀਤੇ ਗਏ, ਪਰ ਕਿਸੇ ਨੇ ਸੀ ਨਹੀਂ ਕੀਤੀ, ਧਰਮ ਨਹੀਂ ਛੱਡਿਆ। ਵਾਹਿਗੁਰੂ ਵਾਹਿਗੁਰੂ ਜਪਦਿਆਂ ਸੱਚਖੰਡ ਪਿਆਰੇ ਕਰ ਗਏ। ਤੁਸੀਂ ਸੋਚੋ, ਧਰਮ ਤੇ ਕੌਮ ਦੀ ਕੀ ਸੇਵਾ ਕਰ ਰਹੇ ਹੋ? ਸੋਚੋ ਤੇ ਆਪਣਾ ਫਰਜ਼ ਪੂਰਾ ਕਰੋ ਜੀ। ਠੀਕ ਹੈ ਜੀ, ਇਹ ਹੈ ਮਾਡਲ ਤੇ ਆਪਾਂ ਚੱਲੇ ਹਾਂ ਉੱਪਰ ਦਰਬਾਰ ਸਾਹਿਬ ਦੇ ਲਈ। ਸਾਈਡ ਦਿਓ ਜੀ।
ਉਹ ਪੁਰਾਣਾ ਖੂਹ ਜਿਹਦੇ ਵਿੱਚੋਂ ਅੱਜ ਵੀ ਆਵਾਜ਼ਾਂ ਆਉਂਦੀਆਂ ਨੇ। ਬਹੁਤ ਡੂੰਘਾ ਖੂਹ ਹੈਗਾ।
ਨਿੱਕੀਆਂ ਇੱਟਾਂ ਦਾ ਨਾ, ਬਹੁਤ ਨਿੱਕੀਆਂ ਇੱਟਾਂ ਦਾ ਬਣਿਆ, ਕਾਫੀ ਪੁਰਾਣਾ ਖੂਹ ਆ।
ਇਹਦੀ ਕੀ ਮਹਾਨਤਾ ਜੀ ਦੀ?
ਇਹਦੇ ਵਿੱਚੋਂ ਕਹਿੰਦੇ
ਇਹਦੇ ਵਿੱਚ ਬੀਬੀਆਂ
ਸ਼ਹੀਦ ਹੈ ਜੀ।
ਬਹੁਤ ਐ ਛਾਲਾਂ ਵੱਜੀਆਂ ਇੱਥੇ।
ਇਹਦੇ ਵਿੱਚੋਂ ਕਹਿੰਦੇ ਅੱਜ ਵੀ ਆਵਾਜ਼ਾਂ ਆਉਂਦੀਆਂ ਨੇ।
ਅੱਜ ਵੀ ਆਵਾਜ਼ਾਂ ਰਾਤ ਨੂੰ ਸੁਣਦੀਆਂ ਨੇ ਕਦੇ ਕਦੇ ਇਹਦੇ ਵਿੱਚੋਂ।
ਠੀਕ ਹੈ, ਠੀਕ ਹੈ। ਉਹ ਉਦੋਂ ਉੱਥੋਂ ਤੱਕ ਹੋਣਾ ਜਿੱਥੋਂ ਇੱਟ ਹੈ ਨਾ, ਪੁਰਾਣੀਆਂ ਲੱਗੀਆਂ ਇੱਟਾਂ, ਉਦੋਂ
ਇਹ ਖੂਹ ਚੋਂ ਬੀਬੀਆਂ ਦੀਆਂ ਆਵਾਜ਼ਾਂ ਕਦੇ ਕਦੇ ਸੁਣਦੀਆਂ ਨੇ ਰਾਤ ਨੂੰ।
ਅੱਛਾ।
ਉੱਥੋਂ ਤੱਕ ਹੋਣਾ, ਫਿਰ ਬਾਅਦ ਚ ਨਹੀਂ ਸਾਰੀ ਕਰ।
ਬਹੁਤ ਡੂੰਘਾ ਬਾਈ, ਕਿੰਨਾ ਕੁ ਹੋਊਗਾ ਇਹ? 120-30 ਫੁੱਟ ਦਾ ਹੋਊਗਾ।
ਹਾਂ, ਦਿਖਦੇ ਹੀ ਨਹੀਂ ਜ਼ਿਆਦਾ।
ਪਹਿਲਾਂ ਉੱਥੇ ਤੱਕ ਹੋਣਾ ਇਹ, ਉੱਥੋਂ ਤੱਕ।
100 ਤੋਂ ਉੱਪਰ ਹੀ। ਰਾਤ ਨੂੰ ਆਵਾਜ਼ਾਂ ਆਉਂਦੀਆਂ ਇੱਥੇ ਬੀਬੀਆਂ ਦੀਆਂ।
ਆਹ ਪੁਰਾਣੀ ਜੇਲ੍ਹ ਹੈ ਇਹਨਾਂ ਦੀ, ਜਿੱਥੇ ਪੀਸਣੇ ਪੀਸੇ ਤੇ
ਅੱਛਾ।
ਚੱਕੀ ਪਈ ਆ ਉਰੇ ਹੇਠਾਂ।
ਗਾਂ ਟੋਟੇ ਹਾਰ ਪਵਾਏ ਵਾਹਿਗੁਰੂ।
ਆਹ ਨਿੱਕੀ ਇੱਟ ਲੱਗੀ।
ਓਏ ਮਾਣੋ ਬਿੱਲੀ ਨਿਕਲ ਆਈ ਤੀ।
ਆਹ ਹੈ ਜਿਹਦੇ ਉੱਪਰ ਬੰਦਾ ਕਹਿੰਦੇ ਆਹ ਹੈ ਜਿਹੜਾ ਪੀਸੇ ਆਹ ਜਿਹੜਾ ਕਿਸਾਨ ਦਾ ਕਟਾਉਂਦੇ ਨੇ ਕਿੰਨਾ ਦੇ
ਆਹ ਪੁਰਾਣੀ ਚੱਕੀ ਦਾ ਪੁੜ ਹੈ, ਇਹ ਚੱਕੀ ਦਾ ਪੁੜ ਹੈ।
ਉਹ
ਆਹ ਤਾਂ ਕਿਸੇ ਬੁਰਜ ਦਾ ਹੈਗਾ, ਖੰਭੇ ਦਾ ਹੋਏਗਾ ਬੇਸ। ਹਾਂ
ਹਾਂਜੀ, ਤਾਂ ਹੀ ਦੀਵਾ ਕੀਤੇ।
ਪਤਾ ਕੋਈ ਜਾਂ ਕੁੱਟਦੇ ਹੋਵੇ ਜਾਂ ਕੁਛ ਕਟਾਉਂਦੇ ਹੋਵੇ, ਕੋਈ ਕੁੰਡਾ ਟਾਈਪ ਜਿਹਾ।
ਹਾਂ,
ਜਿਹਨੂੰ ਚੱਠੂ ਕਹਿੰਦੇ ਆ।
ਚੱਠੂ ਆ ਜੀ।
ਇੱਥੇ ਪੀਸਣੇ ਪੀਸੇ ਆ ਜੀ, ਕਹਿੰਦੇ ਬਈ ਇੰਨੇ ਗਲਾਂ ਚੋਟੇ ਹਾਰ ਪਵਾਏ ਬੱਚਿਆਂ ਦੇ।
ਚੱਠੂ ਹੈ, ਠੀਕ ਹੈ ਜੀ।
ਇਹ ਜੇ ਬੰਦ ਕਰ ਦੇਣੇ ਨਾ ਜਿਹਨਾਂ
ਦੇਖੋ ਇਹ ਕਿੰਨਾ ਛੋਟਾ ਕਮਰਾ ਹੈ।
ਹਾਂ ਕਿੰਨੇ ਜੇਲ੍ਹ ਤੇ
ਬੀਬੀਆਂ ਤਾੜ ਬਹੁਤ ਬਹੁਤ ਹੁੰਦੇ ਆ ਇੱਥੇ।
ਇਹ ਰੱਖਿਆ ਗਿਆ ਪੁਰਾਣੀਆਂ ਇੱਟਾਂ ਦਾ ਇੱਥੇ ਮੋਗਾ ਇਸੇ ਤਰ੍ਹਾਂ ਹੀ, ਤਾਂ ਕਿ ਦਿਖਾਇਆ ਜਾਵੇ ਵੀ ਇਹ ਕਮਰਾ ਕਿੰਨਾ ਕੁ ਪੁਰਾਣਾ ਹੈਗਾ।
ਠੀਕ ਹੈ, ਓਕੇ।
ਹਾਂ, ਉਹ ਚੱਕੀ ਦਾ ਪੁੱਤਰ ਹੈ।
ਦੂਜੇ ਕਮਰੇ 'ਚ ਦੇਖਦੇ ਹਾਂ ਆਪਾਂ। ਇਹ ਜੇਲ੍ਹ ਦਾ ਕਮਰਾ ਹੈਗਾ, ਇੰਨਾ ਛੋਟਾ ਨੀਵਾਂ ਆ। ਹੋ ਸਕਦਾ ਉਸ ਟਾਈਮ 'ਤੇ ਇੱਥੇ ਕੋਈ ਜਾਲੀਆਂ ਮੋਰੀਆਂ ਹੋਣ, ਪਰ ਹੁਣ ਫਿਲਹਾਲ ਇਹ ਬੰਦ ਨੇ। ਹੁਣ ਗੜਬੜ ਇੱਥੇ ਇਹ ਹੋ ਗਈ, ਇਹ ਕਹਿੰਦਾ ਵੀ ਮੈਂ ਤੁਹਾਨੂੰ ਮੋਚੀ ਗੇਟ ਛੱਡ ਦੂੰਗਾ, ਦਿੱਲੀ ਦਰਵਾਜ਼ਾ ਦਿਖਾ ਕੇ ਨਾ, ਦਿੱਲੀ ਦਰਵਾਜ਼ੇ ਦੇ ਅੰਦਰ ਸੁਰਜਨ ਸਿੰਘ ਵਾਲੀ ਗਲੀ ਦੇਖ ਕੇ ਮੋਚੀ ਗੇਟ ਛੱਡ ਦੂੰਗਾ। ਕਹਿੰਦਾ ਮੋਚੀ ਗੇਟ ਤੋਂ ਤੁਸੀਂ ਤੁਰ ਕੇ ਲਾਲ ਖੂਹ ਵਗ ਜਿਓ, ਲਾਲ ਖੂਹੀ, ਤੇ ਉਹ ਤੋਂ ਗਾਹਾਂ ਉੱਥੇ ਹੀ ਲਵੇ ਛੱਜੂ ਦਾ ਚੁਬਾਰਾ, ਤੇ ਉਦੋਂ ਗਾਹਾਂ ਕਹਿੰਦਾ ਤੁਸੀਂ ਤੁਰ ਕੇ ਵਗ ਜਿਓ 1.5-2 ਕਿਲੋਮੀਟਰ। ਹੁਣ ਇਹ ਚੀਜ਼ ਤੇ ਗੜਬੜ ਹੋ ਗਈ ਇੱਥੇ, 1.5-2 ਕਿਲੋਮੀਟਰ ਗਰਮੀ 'ਚ ਗਲੀਆਂ 'ਚ ਰਸਤਾ ਨਹੀਂ ਪਤਾ, ਹੋਰ ਨਹੀਂ ਪਤਾ, ਤੁਰ ਕੇ ਜਾਣਾ ਔਖਾ ਹੋ ਜਾਊਗਾ।
ਪਤਾ ਵੀ ਨਹੀਂ ਲੱਗਣਾ ਫਿਰ।
ਫਿਰ ਜਾਂ ਤਾਂ ਇਹਨੂੰ ਛੱਜੂ ਦਾ ਚੁਬਾਰਾ ਛੱਡਣਾ ਪਊਗਾ, ਲਾਲ ਖੂਹ ਛੱਡਣਾ ਪਊ, ਤਾਂ ਇਹ ਤੁਰ ਛੱਡ ਕੇ ਆਊਗਾ। ਜੇ ਆਪਾਂ ਨੇ ਦੇਖਣਾ ਵੀ ਹੈ ਤੇ ਇੱਕ ਜਾਣਾ ਵੀ ਹੈ ਤੇ ਚੜ੍ਹ ਕੇ ਹੈ, ਫਿਰ ਇਹਨੂੰ ਕੁਛ ਨਾ ਕੁਛ ਹੋਰ ਕਰਨਾ ਪਊਗਾ, 150 ਰੁਪਏ ਹੋਰ ਦੇਣਾ ਪਊ। ਬਾਕੀ ਦੇਖਦੇ ਹਾਂ ਕਿਵੇਂ ਬਣਦਾ। ਇਹ ਹੈ ਦਿੱਲੀ ਦਰਵਾਜ਼ਾ, ਲਾਹੌਰ ਦਾ ਦਿੱਲੀ ਗੇਟ। 12 ਦਰਵਾਜ਼ੇ ਲਾਹੌਰ ਦੇ ਨੇ, ਇਸੇ ਤਰ੍ਹਾਂ ਹੀ 12 ਦਰਵਾਜ਼ੇ ਅੰਮ੍ਰਿਤਸਰ ਦੇ ਨੇ। ਇਸ ਨੂੰ ਕਿਹਾ ਜਾਂਦਾ ਹੈ ਦਿੱਲੀ ਦਰਵਾਜ਼ਾ। ਇਹ ਹੈ ਸ਼ਬੀਲ ਵਾਲੀ ਗਲੀ। ਫਿਰ ਉਹੀ ਗੱਲ ਹੋ ਜਾਂਦੀ ਹੈ ਨਾ ਵੀ ਜੇ ਬੰਦਾ ਇਕੱਲਾ ਹੋਵੇ ਤਾਂ ਕੁਛ ਹੋਰ ਗੱਲ ਹੈ। ਹੁਣ ਜਿਵੇਂ 4 ਜਣੇ ਆ ਗਏ, 7 ਜਣੇ ਅਸੀਂ ਇਕੱਠੇ ਆ, ਤਾਂ ਕੁਛ ਗੱਲ ਹੋਰ ਬਣ ਜਾਂਦੀ ਹੈ। ਹੁਣ ਰਿਕਸ਼ੇ ਵਾਲਾ ਬਾਹਰੇ ਖੜ੍ਹਾ ਹੈ, ਉਹ ਕਹਿੰਦਾ ਮੈਂ ਅੱਗੇ ਨਹੀਂ ਜਾਂਦਾ, ਅਤੇ ਇੱਥੋਂ ਕਹਿੰਦੇ ਨੇ ਵੀ ਅੱਧੇ ਘੰਟੇ ਦਾ ਰਾਹ ਹੈਗਾ ਗਲੀ ਸੁਰਜਨ ਸਿੰਘ ਵਾਲੀ ਤੱਕ ਜਾਣ ਦਾ, ਬਾਜ਼ਾਰ ਦੇ ਵਿੱਚ ਦੀ ਸਿੱਧਾ। ਪਰ ਇਹ ਦਿੱਲੀ ਗੇਟ ਦੇ ਅੰਦਰ ਆਪਾਂ ਆ ਗਏ ਸੀ। ਛਬੀਲ ਵਾਲੀ ਗਲੀ ਇੱਥੇ ਲਿਖਿਆ ਹੋਇਆ ਉਹ ਹੈਗੀ ਹੈ। ਇਹ ਪੰਛੀ ਇਸ ਤਰ੍ਹਾਂ ਕੈਦ ਕਰ ਲੈਂਦੇ ਨੇ ਕੋਈ, ਫਿਰ ਇਹਨਾਂ ਨੂੰ ਦੁਆ ਕਬੂਲ ਕਰਾਉਣ ਦੇ ਵਾਸਤੇ ਇਹਨਾਂ ਨੂੰ ਛੁਡਵਾ ਦਿੰਦਾ ਹੈ। ਲਓ ਜੀ, ਵਾਪਸ ਆ ਗਏ। ਅਸੀਂ ਛੱਡਿਆ ਏ ਲਾਲ ਕੂਈ ਤੇ ਛੱਡਿਆ ਏ ਅਸੀਂ ਛੱਜੂ ਦਾ ਚੁਬਾਰਾ, ਤੇ ਇੱਕ ਦੋ ਚੀਜ਼ਾਂ ਹੋਰ ਦੇਖਣ ਵਾਲੀਆਂ ਤੀਆਂ, ਉਹ ਅਸੀਂ ਛੱਡ ਆਏ ਕਿਉਂਕਿ ਬੰਦਿਆਂ ਨੂੰ ਤੁਰਨਾ ਔਖਾ ਸੀਗਾ ਗਰਮੀ ਕਰਕੇ, ਤਾਂ ਕਰਕੇ ਸਾਨੂੰ ਉਹ ਛੱਡਣਾ ਪੈ ਗਿਆ। ਜੇ ਅਸੀਂ ਨਾ ਛੱਡ ਕੇ ਆਉਂਦੇ ਤਾਂ ਆਟੋ ਵਾਲਾ ਸਾਨੂੰ ਉੱਥੇ ਛੱਡ ਜਾਂਦਾ, ਇਹ ਕਹਿੰਦਾ ਫਿਰ ਤੁਸੀਂ ਤੁਰ ਕੇ ਜਾਣਾ ਵਾਪਸ।
ਸਾਨੂੰ ਭੂਆ ਨੇ ਦਿਖਾ ਕੇ ਲਿਆ ਪੈਸੇ ਦੇਣੇ ਮੈਂ ਤਾਂ ਛੱਡਿਆ।
ਆਲੋ ਰੌਲਾ ਹੁਣ ਇਹਦੇ ਨਾਲ।